ਧੱਕੇਸ਼ਾਹੀ, ਧੱਕੇਸ਼ਾਹੀ।
ਇਹ ਗਲਤੀਆਂ ਕਰਕੇ ਬਾਅਦ ਚੋਂ ਧਰਨਾ ਲਾ ਕੇ ਹੋਰ ਗਲਤੀਆਂ ਕਰਨ ਦਾ ਹੱਕ ਮੰਗਦੇ ਪਏ ਆ।
ਇਮੀਡੀਏਟਲੀ ਆ ਜਿਹੜੇ ਜਿੰਨੇ ਵੀ ਮੁਲਾਜ਼ਮ ਬੈਠੇ ਹੈਗੇ ਨੇ, ਇਹਨਾਂ ਦੀ ਇਮੀਡੀਏਟਲੀ ਸਰਵਿਸ ਜਿਹੜੀ ਹੈਗੀ ਆ ਟਰਮੀਨੇਟ ਕਰਨੀ ਚਾਹੀਦੀ ਹੈਗੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਰੋਜ਼ਾਨਾ ਸੰਦੇਸ਼ ਦੇ ਫੇਸਬੁੱਕ ਪੇਜ ਅਤੇ YouTube channel ਤੇ ਤੁਹਾਡਾ ਸਵਾਗਤ ਹੈ। ਲੋਕਾਂ ਨੂੰ ਇਨਸਾਫ ਦਿਵਾਉਣ ਵਾਲੇ ਵਕੀਲ ਅੱਜ ਖੁਦ ਇਨਸਾਫ ਲਈ ਧਰਨੇ ਤੇ ਬੈਠੇ ਨਜ਼ਰ ਆਏ। ਮਾਮਲਾ ਹੈ ludhiana ਦੀ ਕੋਰਟ ਦਾ, ਜਿੱਥੇ ਵਕੀਲ ਭਾਈਚਾਰੇ ਅਤੇ ਕੋਰਟ ਦੇ ਮੁਲਾਜ਼ਮਾਂ ਦੇ ਵਿੱਚ ਹੱਥੋਂ-ਪਾਈ ਹੋ ਗਈ, ਜਿਸ ਤੋਂ ਬਾਅਦ ਦੋਵੇਂ ਧਿਰਾਂ ਇਨਸਾਫ ਲੈਣ ਲਈ ਧਰਨੇ ਤੇ ਬੈਠ ਗਈਆਂ। ਆਓ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ।
ਕੀ ਨਾਮ ਹੈ ਜੀ?
ਵਰੁਣ ਗੁਪਤਾ ਐਡਵੋਕੇਟ, ਮੈਂ ਫੋਰਮਰ।
ਐਡਵੋਕੇਟ ਸਾਹਿਬ, ਅੱਜ ਕੋਈ ਲੜਾਈ ਹੋਈ ਹੈ ਕੋਰਟ ਦੇ ਵਿੱਚ, ਕੀ ਮਸਲਾ?
ਸਰ, ਸਾਡੇ ਨਾਲ ਜੁਡੀਸ਼ੀਅਲ ਸਿਸਟਮ 'ਚ ਲੜਾਈ ਨਹੀਂ ਹੁੰਦੀ ਹੈਗੀ, ਇੱਕ ਹੈਲਥੀ ਹੈਲਥੀ ਕਨਵਰਸੇਸ਼ਨ ਹੁੰਦੀ ਆ। ਇਹ ਹੈਲਥੀ ਕਨਵਰਸੇਸ਼ਨ ਦੇ ਵਿੱਚ ਇੱਕ ਧਿਰ ਆਪਣੇ ਆਪ ਨੂੰ ਬਹੁਤ ਸੁਪਰੀਮ ਮੰਨਦੀ ਪਈ ਹੈ ਕਿ ਅਸੀਂ ਬਹੁਤ ਸੁਪਰੀਮ ਆ।
ਕਾਰਨ ਕੀ ਹੈ ਇਹਦਾ?
ਸਰ, ਕਾਰਨ ਆਹੀ ਤਾਂ ਅਸੀਂ ਜਾਣਨਾ ਚਾਹੁੰਦੇ ਆ ਕਿ ਪੱਗ ਲਾਉਣ ਦਾ ਕੀ ਕਾਰਨ ਸੀਗਾ, ਇੱਕ ਵਕੀਲ ਸਾਹਿਬ ਨੂੰ ਬਰੂਟਲੀ ਮਾਰਨ ਦਾ ਕੀ ਕਾਰਨ ਸੀ। ਅਸੀਂ ਤਾਂ ਕਦੇ ਕਿਸੇ ਸਟਾਫ ਤੇ ਹੱਥ ਨਹੀਂ ਚੱਕਿਆ, ਅਸੀਂ ਕਦੇ ਨਹੀਂ ਹੱਥ ਚੱਕਿਆ ਕਿਸੇ ਵੀ ਉਹਦੇ ਉੱਤੇ, ਸਟਾਫ ਦੇ ਉੱਤੇ। ਸਟਾਫ ਸਾਡਾ ਭਾਈਚਾਰਾ ਵਾ। ਇਹ ਕੁਝ ਬੰਦੇ ਨੇ ਜਿਹੜੇ ਪੂਰੇ ਸਟਾਫ ਨੂੰ ਬਦਨਾਮ ਕਰਦੇ। ਅਸੀਂ ਸਾਰੇ ਸਟਾਫ ਬਾਰੇ ਨਹੀਂ ਬੋਲਦੇ, ਪਰ ਕੁਝ ਬੰਦੇ ਪੂਰੇ ਸਟਾਫ ਨੂੰ ਬਦਨਾਮ ਕਰਦੇ ਨੇ। ਅਸੀਂ ਉਹਨਾਂ ਦੇ ਖਿਲਾਫ ਆ, ਉਹਨਾਂ ਦੇ ਖਿਲਾਫ ਪੂਰੀ ਬਾਰ ਖੜੀ ਹੈ, ਪੂਰੀ ਬਾਰ ਸਟੈਂਡ ਕਰਦੀ ਹੈ। ਤੇ ਜਿੰਨੀ ਬਾਰ ਹੈ ਸਾਡੀ ਐਗਜ਼ੈਕਟਿਵ, ਸਾਡੇ ਲੇਡੀਜ਼ ਮੈਂਬਰ, ਸਾਡੇ ਨਿਊ ਮੈਂਬਰ, ਸਾਡੇ ਪੁਰਾਣੇ ਮੈਂਬਰ, ਸਾਰੇ ਉਹ EMPLOYEES ਦੇ ਖਿਲਾਫ ਨੇ ਜਿਹੜੇ ਧੱਕਾ ਕਰਿਆ ਜਿਨ੍ਹਾਂ ਨੇ ਤੇ ਜਿਹੜੇ ਆਪਣੇ ਧੱਕੇ ਨੂੰ ਮੰਨਦੇ ਨਹੀਂ ਹੈਗੇ।
ਕਿਹੜੇ ਐਡਵੋਕੇਟ ਨਾਲ ਜਿਹੜੇ ਬਸਲੂ?
ਨਰਿੰਦਰ ਜੀ ਨੇ, ਇੱਕ ਰੋਹਿਤ ਜੀ ਨੇ, ਠੀਕ ਹੈ। ਉਹ ਦੋ ਬੜੇ ਸਿੰਸੀਅਰ ਜਿਹੇ ਐਡਵੋਕੇਟ ਨੇ, ਜਿਹਦੀ ਪੱਗ ਉਤਾਰੀ ਗਈ, ਜਿਹਦੇ ਉੱਤੇ ਜਿਹਨੂੰ ਮੈਨ ਹੈਂਡਲ ਕੀਤਾ ਗਿਆ। ਨਾਜ਼ਰ ਰੂਮ 'ਚ ਵਾੜ ਕੇ ਤੁਸੀਂ ਅਗਲੇ ਨੂੰ ਕੁੱਟਣ ਲੱਗ ਗਏ ਹੋ। ਆਓ ਇੱਥੇ ਆ ਜਾਓ, ਆਓ ਇੱਥੇ।
ਕਾਰਨ ਕੁਝ ਪਤਾ ਲੱਗਿਆ ਕਿ?
ਬ੍ਰਦਰ, ਪੱਗ ਲਾਉਣ ਦਾ ਕੀ ਕਾਰਨ ਹੈ? ਤੁਸੀਂ ਦੱਸ ਦਿਓ, ਤੁਹਾਨੂੰ ਕੁਝ ਪਤਾ ਹੋਏਗਾ। ਮੈਂ ਵੀ ਹਿੰਦੂ ਫੈਮਿਲੀ ਤੋਂ ਹਾਂ ਯਾਰ, ਠੀਕ ਹੈ। ਪੱਗ ਲਾਣਾ ਕਿੱਥੇ ਤੱਕ ਜਾਇਜ਼ ਸੀ?
ਪਹਿਲਾਂ ਵੀ ਵਕ- ਵਕੀਲ ਭਾਈਚਾਰਾ ਤੇ ਜਿਹੜੇ ਇਹ ਮ- ਮੁਲਾਜ਼ਮ ਸੀਗੇ ਜਿਹੜੇ ਕੋਰਟਾਂ ਦੇ, ਇਹ ਆਮਨੋ ਸਾਹਮਣੇ ਹੋਏ ਸੀ ਇੱਕ ਵਾਰ, ਉਦੋਂ ਵੀ ਕਹਿੰਦੇ ਸੀਗੇ ਕਿ ਸਾਡੇ ਨਾਲ ਬਦਸਲੂਕੀ ਹੋਈ।
ਸੁਣੋ। ਸਰ, ਗੱਲ ਪਤਾ ਕੀ ਹੈ ਜੀ, ਅਸੀਂ ਉਦੋਂ ਵੀ ਛੱਡਤਾ।
ਉਹ ਗਵਰਨਮੈਂਟ EMPLOYE ਹੋ ਕੇ ਉੱਥੇ ਧਰਨੇ 'ਤੇ ਬੈਠੇ ਹੋਏ ਆ ਸਾਰੇ।
ਇੱਕ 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 ਮਿੰਟ, ਇੱਕ ਮਿੰਟ, ਇੱਕ ਮਿੰਟ ਅਜੇ ਅਸੀਂ ਅਸੀਂ ਉਦੋਂ ਵੀ ਛੱਡਤਾ। ਅਸੀਂ ਕਿਹਾ ਆਪਣਾ ਪ- ਪਰਿਵਾਰ ਆ, ਭਾਈਚਾਰਾ ਵਾ, ਛੱਡ ਦੋ ਯਾਰ, ਕੋਈ ਗੱਲ ਨਹੀਂ।
ਦੋਨਾਂ ਨੇ ਇਕੱਠੇ ਮਿਲ ਕੇ ਕੰਮ ਕਰ
ਹੁਣ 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 ਬਾਰ-ਬਾਰ ਅਸੀਂ ਅਸੀਂ ਝੁਕੀ ਜਾਈਏ, ਦੱਬੀ ਜਾਈਏ। ਕੋਈ ਦੋ ਚਾਰ ਮੁਲਾਜ਼ਮ ਹੀ ਨੇ ਜੀ, ਸਾਰਾ ਮੁਲਾਜ਼ਮ ਨਹੀਂ ਖਰਾਬ। ਤੁਹਾਨੂੰ ਅੱਜ ਵੀ ਤੁਹਾਨੂੰ ਕਲੀਅਰ ਬੋਲਦੀ ਹੈ।
ਹੁਣ ਮੰਗ ਕੀ ਕਰਦੇ ਹੋ? judge ਸਾਹਿਬ ਵੀ ਬਾਹਰ ਆਏ ਸੀਗੇ।
ਸਰ, ਮੰਗ judge ਸਾਹਿਬ ਨੂੰ ਵੀ ਪਤਾ ਹੈ ਜੀ ਕਿ ਵਕੀਲ ਐਵੇਂ ਧਰਨਿਆਂ ਤੇ ਨਹੀਂ ਬਹਿੰਦੇ।
ਸਾਨੂੰ ਸਾਡੇ ਕੰਮ ਤੋਂ ਵੇਲ ਨਹੀਂ ਹੈਗੀ, ਪਰ ਅਗਰ ਹੱਥ ਚੱਕਿਆ ਜਾਊਗਾ, ਪੱਗ ਉਤਰੂਗੀ, ਠੀਕ ਹੈ, ਸਾ- ਸਾਡੇ ਉੱਤੇ ਬਰੂਟਲੀ ਬਰੂਟਲ ਅਟੈਕ ਕੀਤਾ ਜਾਏਗਾ ਤਾਂ ਕੋਈ ਛੱਡੇਗਾ ਨਹੀਂ ਜੀ, ਕੋਈ ਛੱਡੇਗਾ ਨਹੀਂ।
ਆਇਆ ਜਾਊਗਾ ਉਹਨਾਂ ਦਾ। ਇਹ ਗਲਤੀਆਂ ਕਰਕੇ ਬਾਅਦ ਚੋਂ ਧਰਨਾ ਲਾ ਕੇ ਹੋਰ ਗਲਤੀਆਂ ਕਰਨ ਦਾ ਹੱਕ ਮੰਗਦੇ ਪਏ ਆ। ਇਹ ਧਰਨਾ ਉੱਠੂਗਾ, ਉਦੋਂ ਹੀ ਵਕੀਲ ਭਰਾ ਕੁਛ ਕਰ ਅੱਗੇ ਦਾ ਡਿਸੀਜਨ ਲੈਣਗੇ।
ਐਡਵੋਕੇਟ ਸਾਹਿਬ, ਕਿਵੇਂ ਦੇਖਦੇ ਹੋ ਕਿ ਵਕੀਲ ਭਾਈਚਾਰੇ ਨਾਲ ਪਹਿਲਾਂ ਵੀ ਇਹਨਾਂ ਦਾ
ਬ੍ਰਦਰ, ਇਹ ਧੱਕਾਸ਼ਾਹੀ ਹੁਣ ਖਤਮ ਹੋ ਜੂਗੀ। ਜਦੋਂ ਪਰਚਾ ਹੋਊਗਾ, ਅਰੈਸਟ ਹੋਊਗੀ, ਕੋਈ ਵਕੀਲ ਉਹਨਾਂ ਵੱਲੋਂ ਪੇਸ਼ ਨਹੀਂ ਹੋਊਗਾ, ਇਹ ਮਤਾ ਪੈ ਜਾਣਾ।
ਇਹ ਕੋਈ ਵਕੀਲ ਉਹਨਾਂ ਵੱਲੋਂ
ਅਕਿਊਜ਼ ਪਰਸਨ ਵੱਲੋਂ ਕੋਈ ਵੀ ਵਕੀਲ ਪੇਸ਼ ਨਹੀਂ ਹੋਊਗਾ।
ਠੀਕ ਕੀਤੀ, ਕਹਿੰਦੇ ਪੱਗ ਤੱਕ ਉਤਾਰ ਦਿੱਤੀ ਗਈ।
ਦੇਖੋ, ਲੀਗਲ ਫਰੈਟਰਨਿਟੀ ਬੜੀ ਐਜੂਕੇਟਿਡ ਕਲਾਸ ਹੈਗੀ ਹੈ, ਠੀਕ ਹੈ, ਜਿਹੜੇ ਇੱਥੇ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਕੰਮ ਕਰਦੀ ਹੈਗੀ ਹੈ, ਔਰ ਇੱਦਾਂ ਦੀ ਪੜ੍ਹੀ ਲਿਖੀ ਜਮਾਤ ਨਾਲ ਜੇ ਕੋਰਟ ਦੇ ਵਿੱਚ ਇੱਦਾਂ ਦੇ ਕੰਮ ਹੋਣ ਲੱਗੇ ਤੇ ਕੋਈ ਵੀ ਇੱਥੇ ਸੇਫ ਮਹਿਸੂਸ ਨਹੀਂ ਕਰ ਸਕਦਾ। ਅਸੀਂ ਤਾਂ ਲੋਕਾਂ ਨੂੰ ਇਨਸਾਫ ਦਿਵਾਉਣਾ ਹੈਗਾ ਤੇ ਇੱਥੇ ਜਿਹੜੇ ਕੰਮ ਕਰਮਚਾਰੀ ਕੰਮ ਕਰਦੇ ਹੈਗੇ ਨੇ, ਇਹ ਸਾਰੇ ਪਰਿਵਾਰ ਦੀ ਤਰ੍ਹਾਂ ਤੁਹਾਨੂੰ ਕੰਮ ਕਰਨਾ ਚਾਹੀਦਾ ਹੈਗਾ, ਨਾ ਕਿ ਕਿਸੇ ਦਾ ਤੁਸੀਂ ਓਛੀ ਹਰਕਤਾਂ ਕਰਕੇ ਤੁਸੀਂ ਕਿਸੇ ਦੀ ਪੱਗ ਲਾਹ ਦਿਓ। ਅੱਜ ਇੱਕ ਸਾਡੇ ਵਕੀਲ ਜਿਹੜੇ ਹੈਗੇ ਨੇ, ਉਹ ਐਜੂਕੇਟਿਡ, ਜਿਹੜਾ ਪੜ੍ਹਿਆ ਲਿਖਿਆ ਸਮਾਜ ਨਾਲ ਵਰਗ ਸੰਬੰਧਿਤ ਹੈਗਾ, ਉਹਦੀ ਪੱਗ ਉਤਾਰ ਦਿੱਤੀ ਗਈ ਵਿਦ ਵਿਦਆਊਟ ਐਨੀ ਰੀਜ਼ਨ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇੱਦਾਂ ਦੇ ਜਿਹੜੇ ਸ਼ਰਾਰਤੀ ਤੱਤਵ ਜਿਹੜੇ ਕਿ ਗਵਰਨਮੈਂਟ ਸਰਵਿਸ 'ਚ ਆਪਣੇ ਆ ਚੁੱਕੇ ਹੈਗੇ ਨੇ, ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹੈਗੇ ਨੇ ਇਮੀਡੀਏਟਲੀ ਉਹਨਾਂ ਦੀ ਟਰਮੀਨੇਸ਼ਨ ਕੀਤੀ ਜਾਵੇ, ਉਹਨਾਂ ਤੇ ਐਕਸ਼ਨ ਲਿੱਤਾ ਜਾਵੇ, ਪਰਚਾ ਦਰਜ ਕੀਤਾ ਜਾਵੇ। ਔਰ ਮੈਂ ਜਿੱਦਾਂ ਕਿ ਹੁਣੇ ਦੇਖਿਆ ਹੈਗਾ ਕਿ ਕੁਝ ਗਵਰਨਮੈਂਟ ਮੁਲਾਜ਼ਮਾਂ ਨੇ ਵੀ ਜਿਹੜੇ ਹੈਗੇ ਨੇ, ਕੋਰਟ ਸਟਾਫ ਨੇ ਜਿਹੜਾ ਹੈਗਾ ਉਹ ਧਰਨਾ ਲਗਾ ਦਿੱਤਾ ਗਿਆ ਹੈਗਾ ਔਰ ਉਹ ਬਿਲਕੁਲ ਹੀ ਗੈਰ ਕਾਨੂੰਨੀ ਹੈਗਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹੈਗਾ, ਇਮੀਡੀਏਟਲੀ high court ਨੂੰ ਉਹਦੇ 'ਚ ਐਕਸ਼ਨ ਲੈਣਾ ਚਾਹੀਦਾ ਹੈਗਾ। ਜਿਹੜੇ ਜਿਹੜੇ ਧਰਨੇ ਦੇ ਵਿੱਚ ਬੈਠੇ ਹੈਗੇ ਨੇ, ਇਹਨਾਂ ਨੂੰ ਇਮੀਡੀਏਟਲੀ ਸਸਪੈਂਡ ਕਰਨਾ ਪੈਣਾ ਹੈਗਾ। ਇਹਨਾਂ ਕੋਲ ਕੋਈ ਪ੍ਰੋਵੀਜ਼ਨ ਨਹੀਂ ਹੈਗੀ ਇਹ ਧਰਨਾ ਲਗਾਉਣ, ਔਰ ਇਹ ਜਿਹੜਾ ਗੈਰ ਕਾਨੂੰਨੀ ਢੰਗ ਨਾਲ ਜਿਹੜੇ ਇਹ ਆਪਣੀਆਂ ਮੰਗਾਂ ਜਾਂ ਕੋਈ ਇਲੀਗਲ ਡਿਮਾਂਡਸ ਕਰ ਰਹੇ ਨੇ, ਉਹ ਇਮੀਡੀਏਟਲੀ ਉਹਦੇ ਤੇ ਐਕਸ਼ਨ ਲੈਣਾ ਬਣਦਾ।
ਇਸ ਮਾਮਲੇ ਦੇ ਵਿੱਚ high court ਦਾ ਕੋਈ ਰੁਖ ਕੀਤਾ ਜਾਊਗਾ? ਉੱਥੇ ਦੱਸਿਆ ਜਾਊਗਾ ਕਿ ਇੱਦਾਂ ਦਾ ludhiana court 'ਚ ਹੋਇਆ?
ਦੇਖ- ਦੇਖੋ, ਜਦ ਧਰਨਾ ਹੀ ਇਲੀਗਲ ਕੋਈ ਕੋਰਟ ਸਟਾਫ ਲਗਾ ਕੇ ਬਹਿ ਜਾਊਗਾ ਤੇ ਉਹਦੇ ਲਈ high court ਨੂੰ ਇੰਟਰਵੀਨ ਕਰਨਾ ਹੀ ਪੈਣਾ, ਉਹਨਾਂ ਨੂੰ ਦੇਖਣਾ ਪੈਣਾ ਹੈਗਾ ਕਿ ਤੁਸੀਂ ਇਲੀਗਲ ਕਿੱਦਾਂ ਧਰਨਾ ਲਗਾ ਸਕਦੇ ਹੈਗੇ ਹੋ। ਇਮੀਡੀਏਟਲੀ ਆ ਜਿਹੜੇ ਜਿੰਨੇ ਵੀ ਮੁਲਾਜ਼ਮ ਬੈਠੇ ਹੈਗੇ ਨੇ, ਇਹਨਾਂ ਦੀ ਇਮੀਡੀਏਟਲੀ ਸਰਵਿਸ ਜਿਹੜੀ ਹੈਗੀ ਆ ਟਰਮੀਨੇਟ ਕਰਨੀ ਚਾਹੀਦੀ ਹੈਗੀ ਹੈ, ਜਿਹੜੇ ਕਿ ਇਦਾਂ ਦੇ ਇਲੀਗਲ ਐਕਟੀਵਿਟੀਜ਼ ਨੂੰ ਸਪੋਰਟ ਕਰ ਰਹੇ ਹੈਗੇ।
ਉਹਨਾਂ ਖਿਲਾਫ ਕਾਰਵਾਈ ਨਹੀਂ ਹੁੰਦੀ, ਅਗਲਾ ਐਕਸ਼ਨ ਤੁਹਾਡਾ ਕੀ ਰਹੂਗਾ?
ਦੇਖੋ ਨਾ, ਕਿੱਦਾਂ ਨਹੀਂ ਹੋਏਗੀ? ਐਕਸ਼ਨ high court ਨੂੰ ਲੈਣਾ ਹੀ ਪਏਗਾ, ਇਮੀਡੀਏਟਲੀ ਐਕਸ਼ਨ ਲੈਣਾ ਪਏਗਾ। ਇਹ ਕੋਰਟ ਜਿਹੜਾ ਹੈਗਾ, ਕੋਰਟ ਦਾ ਜਿਹੜਾ ਵਰਕਰ ਹੈਗਾ ਜਿਹੜਾ, ਉਹ ਇਮੀਡੀਏਟਲੀ ਉਹ ਜਿਹੜਾ under the surveillance of high court ਆਂਦਾ ਹੈਗਾ। ਜੇ ਉਹੀ ਸਟ੍ਰਾਈਕ ਕਰਕੇ ਬਹਿ ਜੂਗੇ, ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਵੀ ਆਪਾਂ ਲੋਕਾਂ ਨੂੰ ਇਨਸਾਫ ਦਿਵਾਉਣਾ ਹੈਗਾ, ਇੱਕ ਦਿਨ ਦਾ ਵੀ ਡਿਲੇ ਨਹੀਂ ਹੋਣਾ ਚਾਹੀਦਾ ਕਾਨੂੰਨ ਦੇ। ਇੱਥੇ ਲੋਕੀ ਕੋਈ ਦਿੱਲੀੋਂ ਆਇਆ, ਕੋਈ ਬੰਬੇ ਤੋਂ ਆਇਆ, ਇੱਥੇ ਇਹ ਕਰ ਰਹੇ ਆ ਕਿ ਤੁਸੀਂ ਕੋਰਟ ਸਟਾਫ ਇਦਾਂ ਦੀ ਇਹ ਹਰਕਤ ਕਰ ਸਕਦੇ ਹੋ? ਨਹੀਂ ਕਰ ਸਕਦੇ ਹੋ, ਇਹ ਬਿਲਕੁਲ ਹੀ ਗਲਤ।
ਝਗੜੇ ਦਾ ਕੀ ਕਾਰਨ ਹੋਇਆ? ਝਗੜੇ ਦਾ ਕੀ ਕਾਰਨ ਹੋਇਆ?
ਦੇਖੋ, ਝਗੜੇ ਦਾ ਕਾਰਨ ਕੋਈ ਛੋਟੀ ਮੋਟੀ ਗੱਲ ਨੂੰ ਲੈ ਕੇ ਹੋਇਆ ਹੈਗਾ। ਵਕੀਲ ਸਾਹਿਬ ਦਾ ਕੋਈ ਪਰਸ ਰਹਿ ਗਿਆ ਸੀਗਾ, ਪਰਸ ਨੂੰ ਲੈ ਕੇ ਉੱਥੇ ਉਹ ਮੁਲਾਜ਼ਮ ਨੇ ਆਪਣੇ ਕੋਲ ਪਰਸ ਰੱਖ ਰਿਹਾ ਸੀਗਾ, ਜਦ ਕਿ ਉਹਨਾਂ ਨੇ ਦੇਖਿਆ ਕਿ ਉਹ ਕਹਿੰਦੇ ਕਿ ਇਹਦੇ ਵਿੱਚ ਸ਼ਾਇਦ ਪੈਸੇ ਨਹੀਂ ਸੀਗੇ। ਉਸ ਗੱਲ ਨੂੰ ਲੈ ਕੇ ਛੋਟੀ ਮੋਟੀ ਤੂੰ ਤੜਾਕ ਨੂੰ ਇੰਨੀ ਗੱਲ ਵੱਧ ਗਈ, ਗਾਲੀ ਗਲੋਚ ਤੇ ਵੱਧ ਗਈ।
ਉਸ ਨੇ ਪੰਜ ਛੇ ਹੋਰ ਮੁਲਾਜ਼ਮਾਂ ਨੂੰ ਕੋਰਟ ਸਟਾਫ ਦੇ ਨੂੰ ਵਿੱਚ ਇਨਵੋਲਵ ਕਰਕੇ ਵਕੀਲ ਸਾਹਿਬ ਨੂੰ ਫੜ ਕੇ ਕੁੱਟਿਆ, ਪੱਗ ਉਤਾਰੀ ਔਰ ਬਹੁਤ ਹੀ ਜਿਹੜੀ ਆ ਹੈਗੀ ਹੈ ਘਟੀਆ ਹਰਕਤ ਕੀਤੀ।
ਤੇ ਚੇਤਨ ਜੀ
ਸਰ, ਪੁਲਿਸ ਦੀ ਵੀ ਪੁਲਿਸ ਦੀ ਵੀ ਵਿੱਚ ਮਿਲੀ ਭੁਗਤ ਲੱਗ ਰਹੀ ਹੈ, ਕਿਉਂਕਿ ਮੁਲਾਜ਼ਮਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਵੀ ਬਾਹਰ ਖੜੀ ਸੀ।
ਦੇਖੋ ਦੇਖੋ ਜਿੱਥੇ ਤੱਕ ਮੇਰੀ ਨੌਲੇਜ ਆਇਆ ਹੈਗਾ, ਪੁਲਿਸ ਮੁਲਾਜ਼ਮ ਉੱਥੇ ਸਿਰਫ ਕੰਟਰੋਲ ਕਰਨ ਆਏ ਸੀਗੇ ਸਿਚੁਏਸ਼ਨ ਨੂੰ। ਪੁਲਿਸ ਦਾ ਇਹਦੇ 'ਚ ਕੋਈ ਰੋਲ ਨਹੀਂ ਹੈਗਾ। ਇਹ ਸਿਰਫ ਜਿਹੜੇ ਉਹ ਜਿਹੜੇ ਪੰਜ ਛੇ ਜਿਹੜੇ ਹੈਗੇ ਨੇ ਕੋਰਟ ਵਰਕਰ ਜਿਹੜੇ ਹੈਗੇ ਨੇ, ਉਹਨਾਂ ਦੀ ਹੀ ਹੈਗੀ ਹੈ ਜਿਹੜੀ ਸਭ ਤੋਂ ਜ਼ਿਆਦਾ ਜਿਹੜੀ ਗਲਤ ਹਰਕਤ ਉਹਨਾਂ ਨੇ ਕੀਤੀ ਹੈਗੀ ਹੈ। ਔਰ ਅਸੀਂ ਮੰਗ ਕਰਦੇ ਹਾਂ ਉਹਦੇ ਤੇ ਐਕਸ਼ਨ ਲਿੱਤਾ ਜਾਵੇ ਔਰ ਟਿਲ then ਜਿਹੜਾ ਹੈਗਾ ਅਸੀਂ ਆਪਣੀ ਐਗਜ਼ੈਕਟਿਵ ਨੂੰ ਦੇਖਦੇ ਹੈਗੇ, ਜਿੱਦਾਂ ਫੋਲੋ ਅਪ ਕਰਨਗੇ, ਜੋ ਵੀ ਐਕਸ਼ਨ ਉਹ ਲੈਣਗੇ, ਅਸੀਂ ਉਹਦਾ ਨਾਲ ਹੈ ਮੋਢੇ ਦੇ।
ਤੇ ਚੇਤਨ ਜੀ, ਵਕੀਲ ਭਾਈਚਾਰੇ ਨੇ ਹੁਣ ਗੱਲ ਕੀਤੀ ਹੈ ਕਿ ਅਸੀਂ ਇਹਨਾਂ ਵੱਲੋਂ ਜਦੋਂ ਕੇਸ ਦਰਜ ਹੋ ਜਾਂਦਾ, ਕੋਈ ਵੀ ਇਹਨਾਂ ਵੱਲੋਂ ਵਕੀਲ ਪੇਸ਼ ਨਹੀਂ ਹੋਊਗਾ, ਕੋਈ ਇੱਦਾਂ ਕੋਈ ਮਤਾ ਪਾਇਆ ਜਾ ਰਿਹਾ?
ਦੇਖੋ, ਇੱਦਾਂ ਦਾ ਕੋਈ ਮਤਾ ਨਹੀਂ ਹੁੰਦਾ। ਲੀਗਲ ਜਿਹੜੇ ਹੈਗੇ ਨੇ ਰਾਈਟਸ, ਉਹ ਸਾਰਿਆਂ ਨੂੰ ਅਧਿਕਾਰ ਹੈਗਾ ਕਿ ਉਹ ਲੈਣ ਦਾ ਅਧਿਕਾਰ ਹੈਗਾ। ਇੱਦਾਂ ਦਾ ਕੋਈ ਮਤਾ ਅਸੀਂ ਪਾ ਨਹੀਂ ਸਕਦੇ ਕੋਈ ਉਹ ਇਲੀਗਲ ਹੁੰਦਾ ਹੈਗਾ। ਤੇ ਦੇਖੋ, ਉਹ ਐਸੋਸੀਏਸ਼ਨ ਜਿਹੜੀ ਹੈਗੀ ਹੈ ਸਾਡੀ ਐਸੋਸੀਏਸ਼ਨ ਆਪਸ 'ਚ ਫੈਸਲਾ ਲੈ ਸਕਦੀ ਹੈ ਕਿ ਜਿਹੜੇ ਐਸੋਸੀਏਸ਼ਨ ਦੇ ਮੈਂਬਰ ਹੈਗੇ ਇੱਕ ਮਤ ਹੋ ਕੇ ਵੀ ਆਪਾਂ ਗਲਤ ਬੰਦਿਆਂ ਨੂੰ ਸਪੋਰਟ ਨਾ ਕਰੀਏ, ਇੱਦਾਂ ਦੇ ਫੈਸਲੇ ਲਿੱਤੇ ਜਾਂਦੇ ਨੇ। ਬਟ ਜੇ ਕੋਈ ਆਪਾਂ ਰਿਸਟ੍ਰੇਨਿੰਗ ਆਰਡਰ ਕੋਈ ਪਾਸ ਕਰਦੇ ਹਾਂ, ਉਹ ਇਲੀਗਲ ਮੰਨਿਆ ਜਾਂਦਾ ਹੈ। Thank you sir.